ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Aman's Food Court. ਕਿਵੇਂ ਹੋ ਤੁਸੀਂ ਸਭ? I hope ਤੁਸੀਂ ਸਭ ਆਪਣੀ ਲਾਈਫ 'ਚ ਬਹੁਤ ਵਧੀਆ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ shahi paneer. ਜਿੰਨਾ ਇਹਦਾ ਨਾਮ ਸ਼ਾਹੀ ਹੈ, ਉਨੀ ਇਹ ਬਣਦੀ ਵੀ ਸ਼ਾਹੀ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਉਸ ਨੂੰ ਸਬਸਕ੍ਰਾਈਬ ਕਰਨਾ ਤੇ ਮੇਰੀ ਵੀਡੀਓ ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਉਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਨਾ। ਤੇ ਹੁਣ ਚਲੋ ਜੀ ਸ਼ੁਰੂ ਕਰਦੇ ਹਾਂ ਆਪਣੀ ਰੈਸਿਪੀ। shahi paneer ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਲੈ ਲਿਆ ਜੀ ਦੇਸੀ ਘਿਓ ਦੋ ਚਮਚ, ਤੇ ਉਹਦੇ ਵਿੱਚ ਮੈਂ ਐਡ ਕੀਤੇ ਨੇ ਕੁਝ ਖੜੇ ਮਸਾਲੇ, ਜਿਵੇਂ ਕਿ ਤੇਜ ਪੱਤਾ, ਮੋਟੀ ਇਲਾਇਚੀ, ਛੋਟੀਆਂ ਦੋ ਇਲਾਇਚੀਆਂ ਤੇ ਲੌਂਗ ਤਿੰਨ ਚਾਰ ਲਏ ਨੇ। ਤੇ ਨਾਲ ਹੀ ਮੈਂ ਇਸ 'ਚ ਐਡ ਕੀਤਾ ਜੀਰਾ, ਪਿਆਜ਼ ਜੋ ਕਿ ਮੈਂ ਰਫਲੀ ਸਲਾਈਸ ਕੀਤੇ ਹੋਏ ਆ। ਇਹਨਾਂ ਨੂੰ ਅਸੀਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਪਿਆਜ਼ ਜਿਹੜੇ ਆ ਉਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਸੌਟੇ ਕਰਾਂਗੇ, ਕੱਚਾ ਨਹੀਂ ਰੱਖਾਂਗੇ। ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕੀਤੇ ਆ ਜੀ ਦੋ ਤੋਂ ਤਿੰਨ ਟਮਾਟਰ, ਇਹ ਵੀ ਮੈਂ ਰਫਲੀ ਕੱਟ ਲਏ ਸੀਗੇ। ਇਹਨਾਂ ਨੂੰ ਵੀ ਅਸੀਂ ਅੱਛੀ ਤਰ੍ਹਾਂ ਨਾਲ ਸੌਟੇ ਕਰ ਲਾਂਗੇ। ਤੇ ਨਾਲ ਹੀ ਟਮਾਟਰਾਂ ਦੇ ਮੈਂ ਐਡ ਕੀਤੇ ਸੀਗੇ ਪੰਜ ਸੱਤ ਕਾਜੂ, ਇਹਨਾਂ ਨੂੰ ਵੀ ਅਸੀਂ ਨਾਲ ਹੀ ਭੁੰਨ ਲਵਾਂਗੇ।
ਤੇ ਇੱਥੇ ਕੁਝ ਲੋਕ ਮਤਲਬ ਤੜਕੇ ਦੇ ਵਿੱਚ ਪਾਣੀ ਪਾ ਕੇ ਢੱਕ ਕੇ ਇਹਨਾਂ ਨੂੰ ਪਕਾਉਂਦੇ ਆ, ਪਰ ਮੈਂ ਇਸੇ ਤਰ੍ਹਾਂ ਖੁੱਲ੍ਹੇ 'ਚ ਇਹਨਾਂ ਨੂੰ ਪਕਾਇਆ ਆ ਔਰ ਜਦ ਤੱਕ ਇਹਨਾਂ ਦਾ ਤੇਲ ਰਿਲੀਜ਼ ਹੋਏਗਾ ਅਸੀਂ ਇਹਨਾਂ ਨੂੰ ਪਕਾਵਾਂਗੇ। ਤੇ ਹੁਣ ਜਦ ਤੱਕ ਸਾਡਾ ਤੜਕਾ ਭੁੰਨਿਆ ਜਾ ਰਿਹਾ, ਮੈਂ ਇੱਧਰ ਇੱਕ ਕੌਲੀ ਦੇ ਵਿੱਚ ਦਹੀਂ ਲਈ ਹੈ ਤੇ
ਤੇ ਇਹਦੇ ਵਿੱਚ ਮੈਂ ਐਡ ਕਰ ਰਹੀ ਹਾਂ ਕੁਝ ਮਸਾਲੇ, ਜਿਵੇਂ ਕਿ ਰੈੱਡ ਚਿੱਲੀ ਪਾਊਡਰ, ਹਲਦੀ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਤੇ ਇਹਨਾਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਦਹੀਂ ਦੇ ਵਿੱਚ ਮਿਕਸ ਕਰ ਲਾਂਗੀ। ਇਸ ਤਰ੍ਹਾਂ ਅਸੀਂ ਜਦੋਂ ਦਹੀਂ ਦੇ ਵਿੱਚ ਮਸਾਲੇ ਪਾ ਕੇ ਫਿਰ ਉਸਨੂੰ ਤੜਕੇ 'ਚ ਐਡ ਕਰਦੇ ਹਾਂ ਤਾਂ ਦਹੀਂ ਜਿਹੜੀ ਹੈ ਉਹ ਫਟਦੀ ਨਹੀਂ ਹੈ ਅਤੇ ਨਾਲੇ ਫਲੇਵਰ ਵੀ ਬਹੁਤ ਹੀ ਅੱਛਾ ਆਉਂਦਾ। ਇਸ ਕਰਕੇ ਅਸੀਂ ਇਸੇ ਤਰ੍ਹਾਂ ਨਾਲ ਦਹੀਂ ਨੂੰ ਮਸਾਲਿਆਂ ਦੇ ਨਾਲ ਮਿਕਸ ਕਰਕੇ ਐਡ ਕਰਾਂਗੇ। ਅਤੇ ਹੁਣ ਅਸੀਂ ਨਾਲ ਹੀ ਆਪਣਾ ਜਿਹੜਾ ਪਨੀਰ ਹੈ, ਮੈਂ ਇੱਥੇ ਅੱਧਾ ਕਿੱਲੋ ਪਨੀਰ ਲਿਆ ਅਤੇ ਇਸ ਨੂੰ ਮੈਂ ਆਪਣੇ ਸਲਾਈਸਿਸ ਦੇ ਵਿੱਚ ਕੱਟ ਕਰਕੇ ਅਤੇ ਫਿਰ ਉਹਨੂੰ ਜਿਹੜੀ ਵੀ ਸ਼ੇਪ 'ਚ ਸਾਨੂੰ ਪਸੰਦ ਹੈ ਅਸੀਂ ਉਸਨੂੰ ਕੱਟ ਕਰ ਲਾਂਗੇ। ਅਤੇ ਮੈਂ ਪਨੀਰ ਜਿਹੜਾ ਆ ਉਸਨੂੰ ਅੱਛੀ ਤਰ੍ਹਾਂ ਨਾਲ ਪਹਿਲਾਂ ਵੱਡੇ ਸਲਾਈਸਿਸ 'ਚ ਕੱਟ ਕਰਕੇ ਅਤੇ ਫਿਰ ਉਹਨਾਂ ਨੂੰ ਟਰਾਇੰਗਲ ਸ਼ੇਪ ਦੇ ਵਿੱਚ ਕੱਟ ਕਰ ਰਹੀ ਹਾਂ।
ਅੱਜ ਕੱਲ੍ਹ ਇਸ ਸ਼ੇਪ 'ਚ ਪਨੀਰ ਨੂੰ ਕੱਟ ਕਰਨਾ ਕਾਫੀ ਟਰੈਂਡਿੰਗ 'ਚ ਚੱਲ ਰਿਹਾ ਅਤੇ ਮੈਂ ਸੋਚਿਆ ਮੈਂ ਵੀ ਟਰਾਈ ਕਰਾਂ। ਅਤੇ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਸਾਰੇ ਪਨੀਰ ਦੇ ਪੀਸਿਸ ਨੂੰ ਕੱਟ ਕਰ ਲਿਆ ਛੋਟਾ ਛੋਟਾ, ਬਹੁਤ ਜ਼ਿਆਦਾ ਬਰੀਕ ਛੋਟੇ ਨਹੀਂ ਕੀਤੇ, ਮੈਂ ਥੋੜ੍ਹੇ ਵੱਡੇ ਹੀ ਰੱਖੇ ਆ ਪੀਸਿਸ। ਅਤੇ ਹੁਣ ਸਾਡਾ ਜਿਹੜਾ ਮਸਾਲਾ ਆ ਉਹ ਵੀ ਭੁੰਨਿਆ ਗਿਆ ਸੀ ਅਤੇ ਉਹਨੂੰ ਅਸੀਂ ਥੋੜ੍ਹਾ ਹਲਕਾ ਠੰਡਾ ਕਰਕੇ ਰੂਮ ਟੈਂਪਰੇਚਰ 'ਤੇ ਹੁਣ ਇਸ ਇਸ ਨੂੰ ਅਸੀਂ ਗ੍ਰਾਇੰਡ ਕਰ ਲਾਂਗੇ, ਅੱਛੀ ਤਰ੍ਹਾਂ ਨਾਲ ਪੀਸ ਲਾਂਗੇ। ਇਸ 'ਚ ਜਿੰਨੇ ਵੀ ਜਿਹੜੇ ਖੜ੍ਹੇ ਮਸਾਲੇ ਸੀ ਉਹ ਮੈਂ ਕੱਢ ਲਏ ਹੈ। ਅਤੇ ਗ੍ਰਾਇੰਡ ਕਰਨ ਲੱਗਿਆਂ ਜੇ ਤੁਹਾਨੂੰ ਜ਼ਰੂਰਤ ਮਹਿਸੂਸ ਹੋਵੇ ਤਾਂ ਉਸ 'ਚ ਤੁਸੀਂ ਹਲਕਾ ਜਿਹਾ ਦੁੱਧ ਵੀ ਐਡ ਕਰ ਸਕਦੇ ਹੋ। ਉਹਦੇ ਨਾਲ ਜਿਹੜੀ ਸਾਡੀ ਗ੍ਰੇਵੀ ਹੈ ਉਹ ਬਹੁਤ ਜ਼ਿਆਦਾ ਅੱਛੀ ਕਰੀਮੀ ਟੈਕਸਚਰ ਆਉਂਦਾ ਅਤੇ ਨਾਲੇ ਫਲੇਵਰ ਬਹੁਤ ਅੱਛਾ ਆਉਂਦਾ ਅਤੇ ਸਾਡਾ ਜਿਹੜਾ ਇਹ ਗ੍ਰਾਇੰਡ ਵੀ ਅੱਛੀ ਤਰ੍ਹਾਂ ਨਾਲ ਹੋ ਜਾਂਦਾ ਆ। ਅਤੇ ਹੁਣ ਮੈਂ ਇਸ ਮਿਕਸਚਰ ਨੂੰ ਛਾਣ ਲਵਾਂਗੀ ਇੱਕ ਪੌਣੀ 'ਚ, ਵੱਡੀ ਪੌਣੀ 'ਚ। ਅਤੇ ਤੁਸੀਂ ਵੇਖ ਸਕਦੇ ਹੋ, ਜਿਹੜਾ ਉਹਦਾ ਐਕਸਟਰਾ ਪਾਰਟ ਸੀ ਉਹ ਮੈਂ ਕੱਢ ਦਿੱਤਾ ਆ ਅਤੇ ਸਿਰਫ ਸਾਡਾ ਜਿਹੜਾ ਛਾਣਿਆ ਹੋਇਆ ਹਿੱਸਾ ਉਹਨੂੰ ਅਸੀਂ ਲੈ ਲਿਆ। ਅਤੇ ਹੁਣ ਮੈਂ ਉਸੇ ਕੜਾਹੀ ਦੇ ਥੋੜ੍ਹਾ ਜਿਹਾ ਘਿਓ ਲੈ ਲਿਆ, ਤੁਸੀਂ ਚਾਹੋ ਤਾਂ ਬਟਰ ਵੀ ਯੂਜ਼ ਕਰ ਸਕਦੇ ਹੋ। ਅਤੇ ਉਸ ਦੇ ਵਿੱਚ ਮੈਂ ਹਲਕਾ ਜਿਹਾ, ਬਿਲਕੁਲ ਇੱਕ ਚੁਟਕੀ ਦੇ ਬਰਾਬਰ ਮੈਂ ਇਹਦੇ ਵਿੱਚ ਚੀਨੀ ਐਡ ਕੀਤੀ ਹੈ, ਤਾਂ ਕਿ ਸਾਡਾ ਜਿਹੜਾ shahi paneer ਹੈ ਉਹਦੇ ਵਿੱਚ ਹਲਕਾ ਜਿਹਾ, ਤੁਸੀਂ ਹੋਟਲ 'ਚ ਖਾ ਕੇ ਦੇਖਿਆ ਹੋਣਾ, ਹਲਕਾ ਜਿਹਾ ਮਿਠਾਸ ਵਾਲਾ ਫਲੇਵਰ ਹੁੰਦਾ ਆ, ਅਤੇ ਉਹ ਆਪਾਂ ਲਿਆਉਣ ਲਈ ਇਹਦੇ ਵਿੱਚ ਹਲਕੀ ਜਿਹੀ ਚੀਨੀ ਐਡ ਕੀਤੀ ਹੈ। ਅਤੇ ਨਾਲ ਹੀ ਮੈਂ ਇਹਦੇ ਵਿੱਚ ਐਡ ਕੀਤਾ ਆ ਕਸ਼ਮੀਰੀ ਲਾਲ ਮਿਰਚ ਪਾਊਡਰ, ਜਿਹਦੇ ਨਾਲ ਕਲਰ ਬਹੁਤ ਹੀ ਪਿਆਰਾ ਆਉਂਦਾ। ਅਤੇ ਹੁਣ ਮੈਂ ਇਹਦੇ ਵਿੱਚ ਆਪਣਾ ਜਿਹੜਾ ਮਿਕਸਚਰ ਸੀਗਾ ਉਸ ਨੂੰ ਮੈਂ ਐਡ ਕਰਕੇ ਇਹਨੂੰ ਭੁੰਨ ਲਵਾਂਗੀ ਚੰਗੀ ਤਰ੍ਹਾਂ, ਜਿਹੜਾ ਅਸੀਂ ਛਾਣ ਕੇ ਰੱਖਿਆ ਸੀ। ਅਤੇ ਇਹਨੂੰ ਮੈਂ ਅੱਛੀ ਤਰ੍ਹਾਂ ਨਾਲ ਹੁਣ ਭੁੰਨ ਲਵਾਂਗੀ ਤਾਂ ਕਿ ਇਹਦੇ ਵਿੱਚ ਮਤਲਬ ਮੋਇਸਚਰ ਨਾ ਰਵੇ। ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਬਬਲਸ ਜੇ ਫੁੱਟ ਰਹੇ ਆ ਅਤੇ ਇਹਦਾ ਮਤਲਬ ਇਹਦੇ 'ਚ ਹਾਲੇ ਹਲਕਾ ਹਲਕਾ ਮੋਇਸਚਰ ਹੈਗਾ ਆ। ਅਤੇ ਅਸੀਂ ਇਸ ਨੂੰ ਅੱਛੀ ਤਰ੍ਹਾਂ ਨਾਲ ਭੁੰਨ ਲਵਾਂਗੇ ਅਤੇ ਲਗਾਤਾਰ ਚਲਾਉਂਦੇ ਰਵਾਂਗੇ ਇਹਨੂੰ, ਨਹੀਂ ਤਾਂ ਫਿਰ ਸਾਡਾ ਜਿਹੜਾ ਤੜਕਾ ਆ ਉਹ ਨੀਚੇ ਲੱਗ ਜਾਂਦਾ ਆ। ਅਤੇ ਹੁਣ ਇਹਦੇ ਵਿੱਚ ਕਲਰ ਬਹੁਤ ਪਿਆਰਾ ਆ ਗਿਆ। ਅਤੇ ਹੁਣ ਅਸੀਂ ਇਹਦੇ ਵਿੱਚ ਮੋਇਸਚਰ ਰਿਲੀਜ਼ ਹੋਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਜਿਹੜੀ ਸਾਡੀ ਦਹੀਂ ਅਸੀਂ ਰੈਡੀ ਕਰਕੇ ਰੱਖੀ ਸੀ ਮਸਾਲਿਆਂ ਨਾਲ, ਉਸ ਨੂੰ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ। ਅਤੇ ਅੱਛੀ ਤਰ੍ਹਾਂ ਨਾਲ ਇਹਨੂੰ ਵੀ ਭੁੰਨ ਲਵਾਂਗੀ ਚਲਾਉਂਦੀ ਹੋਈ ਲਗਾਤਾਰ।
ਹੁਣ ਇਹਨਾਂ ਦੇ ਵਿੱਚ ਮੈਂ ਐਡ ਕਰ ਰਹੀ ਹਾਂ ਜੀ ਸਾਡੇ ਮਸਾਲੇ ਦੇ ਵਿੱਚ ਕੱਟਿਆ ਹੋਇਆ ਪਨੀਰ। ਜਿਹੜੇ ਅਸੀਂ ਪੀਸਿਸ ਤਿਆਰ ਕੀਤੇ ਸੀ ਪਨੀਰ ਦੇ, ਉਹਨਾਂ ਨੂੰ ਅਸੀਂ ਬਹੁਤ ਹੀ ਹਲਕੇ ਹੱਥਾਂ ਦੇ ਨਾਲ ਇਸ ਗ੍ਰੇਵੀ ਦੇ ਵਿੱਚ ਐਡ ਕਰ ਲਾਂਗੇ। ਅਤੇ ਵੇਖ ਸਕਦੇ ਹੋ ਤੁਸੀਂ ਸਾਡੀ ਗ੍ਰੇਵੀ ਕਿੰਨੀ ਕਰੀਮੀ ਜਿਹੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਪਿਆਰਾ ਅੱਛਾ ਟੈਕਸਚਰ ਆਇਆ ਇਹਦਾ ਅਤੇ ਬਹੁਤ ਹੀ ਸਿਲਕੀ ਸਮੂਥ ਗ੍ਰੇਵੀ ਬਣੀ ਹੈ ਸਾਡੀ ਫਲਫੀ ਜਿਹੀ। ਅਤੇ ਇਸੇ ਤਰ੍ਹਾਂ ਨਾਲ ਤੁਸੀਂ ਵੀ ਆਪਣੀ ਗ੍ਰੇਵੀ ਤਿਆਰ ਕਰਨਾ। ਅਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਘਰ ਦੀ ਫਰੈਸ਼ ਕਰੀਮ। ਫਰੈਸ਼ ਕਰੀਮ ਪਾਉਣ ਨਾਲ ਤਾਂ ਹੋਰ ਵੀ ਜ਼ਿਆਦਾ ਜਿਹੜਾ ਸਾਡਾ ਫਲੇਵਰ ਹੈ ਉਹ ਐਨਹੈਂਸ ਹੋ ਜਾਂਦਾ ਸਬਜ਼ੀ ਦੇ ਵਿੱਚ ਅਤੇ shahi paneer ਫਿਰ ਵਾਕਈ ਸ਼ਾਹੀ ਲੱਗਦਾ ਆ। ਅਤੇ ਤੁਸੀਂ ਵੀ ਇਸੇ ਤਰ੍ਹਾਂ ਨਾਲ ਇਹਨੂੰ ਘਰ ਦੇ ਵਿੱਚ ਟਰਾਈ ਕਰਨਾ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਇਹਦੇ ਵਿੱਚ ਹਲਕੀ ਜਿਹੀ ਕਾਲੀ ਮਿਰਚ ਐਡ ਕੀਤੀ ਹੈ ਅਤੇ ਨਾਲ ਹੀ ਮੈਂ ਇਹਦੇ ਵਿੱਚ ਕਰਸ਼ ਕਰਕੇ ਕਸੂਰੀ ਮੇਥੀ ਐਡ ਕਰ ਦਾਂਗੀ ਅਤੇ ਇਹਨੂੰ ਬਹੁਤ ਹੀ ਹਲਕੇ ਹੱਥਾਂ ਦੇ ਨਾਲ ਅਸੀਂ ਇਹਨੂੰ ਐਡ ਕਰ ਲਾਂਗੇ, ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਨਾਲ। ਅਤੇ ਹੁਣ ਸਾਡੀ ਜੀ shahi paneer ਦੀ ਸਬਜ਼ੀ ਬਿਲਕੁਲ ਰੈਡੀ ਹੈ। ਹੁਣ ਲਾਸਟ ਵਿੱਚ ਆਪਾਂ ਇੱਥੇ ਲਗਾਵਾਂਗੇ ਇੱਕ ਛੋਟਾ ਜਿਹਾ ਤੜਕਾ, ਜਿਹਦੇ ਨਾਲ ਕਿ ਇਹ ਹੋਰ ਵੀ ਜ਼ਿਆਦਾ ਟੇਸਟੀ shahi paneer ਬਣ ਕੇ ਤਿਆਰ ਹੋਏਗਾ। ਇੱਥੇ ਮੈਂ ਛੋਟੀ ਕੜਾਹੀ ਦੇ ਵਿੱਚ ਲਿਆ ਇੱਕ ਚਮਚ ਜਿੰਨਾ ਦੇਸੀ ਘਿਓ। ਇਹਦੇ ਵਿੱਚ ਹੀ ਮੈਂ ਐਡ ਕਰ ਰਹੀ ਹਾਂ ਆਪਣੇ ਜੂਲੀਅਨਸ ਵਿੱਚ ਕੱਟੀ ਹੋਈ ਅਦਰਕ ਅਤੇ ਨਾਲ ਹੀ ਸਲਿਟ ਕੀਤੀਆਂ ਹੋਈਆਂ ਹਰੀਆਂ ਮਿਰਚਾਂ ਦੋ ਤੋਂ ਤਿੰਨ ਅਤੇ ਨਾਲ ਹੀ ਦੋ ਸੁੱਕੀਆਂ ਲਾਲ ਮਿਰਚਾਂ। ਇਹਨਾਂ ਨੂੰ ਮੈਂ ਅੱਛੀ ਤਰ੍ਹਾਂ ਨਾਲ ਭੁੰਨ ਲਾਂਗੀ ਅਤੇ ਫਿਰ ਇਸ ਨੂੰ ਮੈਂ ਆਪਣੇ ਤੜਕੇ ਨੂੰ ਸਬਜ਼ੀ ਦੇ ਵਿੱਚ ਐਡ ਕਰਾਂਗੀ। ਇਹਦੇ ਨਾਲ ਸਾਡੀ ਜਿਹੜੀ ਸਬਜ਼ੀ ਹੈ ਹੋਰ ਵੀ ਜ਼ਿਆਦਾ ਫਲੇਵਰਫੁਲ ਬਣ ਕੇ ਤਿਆਰ ਹੁੰਦੀ ਹੈ। ਅਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਅੱਛੀ ਗਾੜ੍ਹੀ ਸਾਡੀ ਗ੍ਰੇਵੀ ਤਿਆਰ ਹੋਈ ਹੈ। ਬਹੁਤ ਹੀ ਅੱਛਾ shahi paneer ਬਣ ਕੇ ਤਿਆਰ ਹੋਇਆ। ਅਤੇ ਤੁਸੀਂ ਵੀ ਇਸ ਰੈਸਿਪੀ ਨੂੰ ਜ਼ਰੂਰ ਘਰ 'ਚ ਟਰਾਈ ਕਰਨਾ। ਬਹੁਤ ਹੀ ਹੈਲਦੀ ਅਤੇ ਕਰੀਮੀ ਟੈਕਸਚਰ ਵਾਲੀ ਬਹੁਤ ਹੀ ਟੇਸਟੀ ਇਹ ਸਬਜ਼ੀ ਬਣਦੀ ਹੈ ਅਤੇ ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਨਾ। ਅਤੇ ਹੁਣ ਸਾਡੀ shahi paneer ਦੀ ਸਬਜ਼ੀ ਬਿਲਕੁਲ ਰੈਡੀ ਹੈ ਜੀ। ਅਸੀਂ ਇਸ ਨੂੰ ਸਰਵ ਕਰ ਲਾਂਗੇ ਕਿਸੇ ਬਾਊਲ ਦੇ ਵਿੱਚ।
ਤੁਸੀਂ ਵੀ ਇਸ ਸਬਜ਼ੀ ਨੂੰ ਰਾਈਸ, ਚਪਾਤੀ, ਨਾਨ ਵਗੈਰਾ ਨਾਲ ਜਾਂ ਫਿਰ ਲੱਛੇ ਪਰਾਂਠੇ ਨਾਲ ਤਾਂ ਇਹ ਹੋਰ ਵੀ ਜ਼ਿਆਦਾ ਅੱਛੇ ਟੇਸਟੀ ਬਣਦੀ ਹੈ, ਲੱਗਦੀ ਹੈ। ਅਤੇ ਤੁਸੀਂ ਵੀ ਇਸ ਨੂੰ ਇਸੇ ਤਰ੍ਹਾਂ ਨਾਲ ਟਰਾਈ ਕਰਨਾ ਅਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ ਅਤੇ ਤੁਹਾਡੇ ਫੈਮਿਲੀ ਮੈਂਬਰਸ ਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ। ਅਤੇ ਹੁਣ ਇਸ ਦੇ ਵਿੱਚ ਅਸੀਂ ਲਾਸਟ 'ਚ ਗਾਰਨਿਸ਼ਿੰਗ ਲਈ ਥੋੜ੍ਹੀ ਜਿਹੀ ਫਰੈਸ਼ ਕਰੀਮ ਪਾਈ ਹੈ ਅਤੇ ਨਾਲ ਹੀ ਥੋੜ੍ਹੇ ਜਿਹੇ ਅਦਰਕ ਦੇ ਟੁਕੜੇ ਜੋ ਕਿ ਮੈਂ ਜੂਲੀਅਨ 'ਚ ਕੱਟੇ ਸੀ, ਅਤੇ ਹਰੇ ਧਨੀਏ ਦੇ ਨਾਲ ਅਸੀਂ ਇਸ ਨੂੰ ਗਾਰਨਿਸ਼ ਕਰਾਂਗੇ। ਅਤੇ ਲਓ ਜੀ, ਸਾਡੀ shahi paneer ਦੀ ਸਬਜ਼ੀ ਬਿਲਕੁਲ ਸ਼ਾਹੀ ਅੰਦਾਜ਼ ਬਣ ਕੇ ਤਿਆਰ ਹੈ। ਅਤੇ ਤੁਸੀਂ ਵੀ ਹੁਣ ਇਸ ਨੂੰ ਸ਼ਾਹੀ ਤਰੀਕੇ ਦੇ ਨਾਲ ਬੈਠ ਕੇ ਖਾਓ ਅਤੇ ਇੰਜੋਏ ਕਰੋ ਆਪਣੇ ਫੈਮਿਲੀ ਮੈਂਬਰਸ ਦੇ ਨਾਲ। ਅਤੇ ਮੇਰੀ ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਅਤੇ ਮੈਂ ਵੀ ਇਸ ਨੂੰ ਦੇਸੀ ਤਰੀਕੇ ਦੇ ਨਾਲ ਘਰ ਦੇ ਵਿੱਚ ਤਵੇ 'ਤੇ ਨਾਨ ਬਣਾ ਕੇ ਅਤੇ ਉਹਦੇ ਨਾਲ ਹੀ ਮੈਂ ਆਪਣੀ ਫੈਮਿਲੀ ਨੂੰ ਸਰਵ ਕੀਤੀ ਹੈ, ਅਤੇ ਉਹਦੇ ਨਾਲ ਵੀ ਇਹ ਬਹੁਤ ਹੀ ਅੱਛੀ ਟੇਸਟੀ ਲੱਗਦੀ ਹੈ। ਅਤੇ ਤੁਸੀਂ ਚਾਹੋ ਤਾਂ ਮੈਂ ਇਸ ਨਾਨ ਦੀ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਅਤੇ ਵੇਖੋ ਜੀ, ਸਾਡੇ shahi paneer ਦੇ ਨਾਲ ਸ਼ਾਹੀ ਨਾਨ ਵੀ ਰੈਡੀ ਹੈ। ਅਤੇ ਹੁਣ ਅਸੀਂ ਇਸ ਨੂੰ ਪਲੇਟਿੰਗ ਕਰਾਂਗੇ ਅਤੇ ਇੰਜੋਏ ਕਰਾਂਗੇ।
ਇਸ ਨਾਨ 'ਤੇ ਅਸੀਂ ਅੱਛੀ ਤਰ੍ਹਾਂ ਨਾਲ ਘਿਓ ਜਾਂ ਬਟਰ ਲਗਾ ਲਾਂਗੇ ਅਤੇ ਫਿਰ ਸਰਵ ਕਰਾਂਗੇ।
ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਹੁਣ ਦਿਓ ਮੈਨੂੰ ਇਜਾਜ਼ਤ, ਆਪਾਂ ਫੇਰ ਮਿਲਾਂਗੇ ਕਿਸੇ ਹੋਰ ਅੱਛੀ ਹੈਲਦੀ ਰੈਸਪੀ ਨਾਲ। ਤਦ ਤੱਕ ਲਈ ਬਾਏ ਬਾਏ।